ਅੱਜ ਟਰੱਕ ਯੂਨੀਅਨ samana ਵਿਖੇ ਜ਼ਿਲਾ ਪੁਲਿਸ ਅਤੇ traffic police ਵੱਲੋਂ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਕੈਂਪ ਲਗਾਇਆ ਗਿਆ, ਜਿਸ ਵਿੱਚ ਖਾਸ ਤੌਰ ਤੇ ਐਸਪੀ ਜਸਬੀਰ ਸਿੰਘ ਜ਼ਿਲ੍ਹਾ ਪਟਿਆਲਾ ਅਤੇ ਸਿਟੀ samana ਪੁਲਿਸ ਦੇ ਇੰਚਾਰਜ ਜੀ ਐਸ ਸਿਕੰਦ, ਥਾਣਾ ਸਦਰ samana ਦੇ ਇੰਚਾਰਜ ਅਵਤਾਰ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਐਸਪੀ ਜਸਬੀਰ ਸਿੰਘ ਨੇ ਸਮੂਹ ਟਰੱਕ ਡਰਾਈਵਰ ਵੀਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੋ ਵੀ ਯੂਨੀਅਨ ਅੰਦਰ ਨਸ਼ਾ ਵੇਚਣ ਲਈ ਆਉਂਦਾ ਹੈ, ਉਸ ਦੀ ਇਤਲਾਹ ਪੁਲਿਸ ਨੂੰ ਦਿੱਤੀ ਜਾਵੇ। ਇਤਲਾਹ ਦੇਣ ਵਾਲਿਆਂ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਸੈਮੀਨਾਰ ਵਿੱਚ ਡਰਾਈਵਰ ਵੀਰਾਂ ਤੋਂ ਇਲਾਵਾ ਟਰੱਕ ਯੂਨੀਅਨ ਦੇ ਸਾਬਕਾ ਮੈਨੇਜਰ ਗੋਪਾਲ ਕ੍ਰਿਸ਼ਨ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਝੰਡ ਅਤੇ ਹੋਰ ਵੀ ਕਈ ਐਨਜੀਓ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। samana ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਭਰਾ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦਾ ਖਾਸ ਧੰਨਵਾਦ, ਜੋ ਕਿ ਆਪਣਾ ਸਮਾਂ ਕੱਢ ਕੇ ਸਾਡੀ ਇਸ ਮੁਹਿੰਮ ਦਾ ਇੱਕ ਬਹੁਤ ਮਹੱਤਵਪੂਰਨ ਹਿੱਸਾ ਬਣੇ ਹਨ।
ਮਾਨਯੋਗ ਸੀਐਮ ਪੰਜਾਬ, DGP Punjab, ਐਸਐਸਪੀ ਸਾਹਿਬ ਤੇ ਡੀਆਈਜੀ ਜ਼ੋਨਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਨੇ ਜੋ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਮੁਹਿੰਮ ਵਿੱਢੀ ਹੈ, ਉਸ ਦੇ ਅੰਤਰਗਤ ਇੱਕ ਜਿਹੜਾ ਹੈਗਾ ਜਾਗਰੂਕ ਕੈਂਪ ਅੱਜ ਟਰੱਕ ਯੂਨੀਅਨ samana ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਕਿ ਅ, ਟਰੱਕ ਯੂਨੀਅਨ ਦੇ ਮੈਂਬਰਾਂ ਤੋਂ ਇਲਾਵਾ ਸਮਾਜ ਦੇ, ਅ, ਖਾਸ ਕਰਕੇ samana ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ, ਐਂਟੀ ਡਰੱਗ ਸੰਸਥਾਵਾਂ ਤੇ ਹੋਰ ਐਨਜੀਓਜ਼ ਨੇ ਸ਼ਿਰਕਤ ਕੀਤੀ ਤੇ ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕੀਤਾ ਤੇ ਸਾਰੇ ਇਸ ਚੀਜ਼ ਦੇ ਉੱਤੇ ਵਚਨਬੱਧ ਨੇ ਕਿ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਜਿਹੜਾ ਖਤਮ ਕਰਾਂਗੇ।
ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ ਅਸੀਂ ਪਿੰਡ ਪਿੰਡ ਵਿੱਚ ਜਾ ਕੇ ਤੇ ਸ਼ਹਿਰ ਵਿੱਚ ਜਾ ਕੇ ਹੋਕਾ ਦੇ ਰਹੇ ਹਾਂ ਕਿ ਜੇ ਕੋਈ ਨਸ਼ੇ ਦਾ ਕੋਈ ਸੌਦਾਗਰ, ਜੇ ਕੋਈ ਕੰਮ ਧੰਦਾ ਕਰਦਾ, ਜੇ ਤੁਹਾਨੂੰ ਕੋਈ ਪਤਾ ਲੱਗਦਾ, ਤੇ ਮੈਂ ਐਸਐਚਓ ਸਦਰ ਬੈਠਾ ਤੇ ਸਾਡੇ ਮੱਖੀ ਆਪਣੇ ਐਸਐਚਓ ਸਿਟੀ ਬੈਠੇ ਨੇਗੇ, ਕਿ ਸਾਨੂੰ ਕੋਈ ਸੂਚਨਾ ਜੇ ਕਿਸੇ ਨੇ ਦੇਣੀ ਆ ਦਿਓ, ਅਸੀਂ ਤੁਹਾਡਾ ਕਿਸੇ ਦੀ ਆਇਡੈਂਟੀ ਜਿਹੜੀ ਹੈਗੀ ਆ ਗੁਪਤ ਰੱਖਾਂਗੇ, ਕਿਸੇ ਦੀ ਓਪਨ ਨਹੀਂ ਕਰਾਂਗੇ। ਪਹਿਲਾਂ ਤਾਂ ਇਹ ਗੱਲ।
ਇਹ ਨਾ ਬਹੁਤ ਵਧੀਆ, ਮੈਨੂੰ ਵਧੀਆ ਲੱਗਾ ਵੀ ਹੁਣ ਤੱਕ ਅਸੀਂ ਵੇਖਦੇ ਆਏ ਸਰਕਾਰਾਂ ਦੇ ਵਿੱਚ ਇੱਦਾਂ ਕਦੇ ਅੱਜ ਤੱਕ ਐਵੇਂ ਕੈਂਪ ਨਹੀਂ ਲੱਗੇ ਗੇ। ਪਹਿਲੀ ਵਾਰ ਕੈਂਪ ਲੱਗਾ, ਦੋ ਯੂਨੀਅਨ ਨੇ ਅੱਜ ਇੱਥੇ ਇਕੱਠੀਆਂ ਸੀ, ਕੈਂਟਰ ਔਰ ਟਰੱਕ ਯੂਨੀਅਨ ਦੋਵੇਂ। ਔਰ ਜਿਹੜੀ ਇਹ ਪ੍ਰਸ਼ਾਸਨ ਨੇ ਮੁਹਿੰਮ ਵੱਢੀ ਆ, ਮੁੱਢੀ ਆਪਣਾ ਛੇੜਿਆ, ਜਿਹੜਾ ਕੰਮ ਚਲਾ ਰਹੇ, ਬਹੁਤ ਵਧੀਆ ਸਾਨੂੰ ਲੱਗਾ।